ਤੇ ਸਟੇਟ ਸਿੱਧੀ ਸਿੱਧੀ ਫਿਰ ਇਹਨਾਂ ਦੇ ਪਿੱਛੇ ਖੜ ਕੇ ਬੱਬਰੀਆਂ ਦਾ ਚੌਂਕ ਜਿਹੜਾ ਉਹ ਮਟੀਆ ਮੇਟ ਕਰਾ ਰਹੀ ਹੈ, ਬੱਬਰੀਆਂ ਦੇ ਇਤਿਹਾਸ ਨੂੰ ਮਟੀਆ ਮੇਟ ਕਰਾ ਰਹੀ ਹੈ।
ਹੂੰ
ਉਹ ਤੁਹਾਡੀ ਸਰਕਾਰ ਤਾਂ ਰਹਿ ਗਈ, ਡੇਢ ਦੋ ਸਾਲ ਰਹਿ ਗਿਆ ਹੈਨਾ। ਤੁਸੀਂ ਜਿੰਨਾ ਕੁ ਗੰਦ ਪਾਇਆ ਨਾ ਬਾਈ, ਤੇ ਆਹ ਜਿਹੜਾ ਗੰਦ ਹੁਣ ਪੈ ਰਿਹਾ, ਤੁਸੀਂ ਦੁਬਾਰਾ ਮੁੜ ਕੇ ਨਹੀਂ ਆਉਂਦੇ। ਦਿੱਲੀ 'ਚ ਜੋ ਤੁਹਾਡਾ ਹਾਲ ਬਣਿਆ, ਦਿੱਲੀ 'ਚ ਦਿੱਲੀ 'ਚ ਮੂੰਹ ਤੇ ਮੂੰਹ ਗਿਰੇ ਨਾ ਇਹ, ਇੰਨਾ ਵੀ ਅੱਤ ਤੇ ਖੁਦਾ ਦਾ ਬੈਰ ਹੁੰਦਾ। ਤੇ ਆਹ ਜਿਹੜਾ ਹੋਇਆ ਨਾ ਹੁਣ ਬੱਬਰੀਆਂ ਦਾ ਇਤਿਹਾਸ ਜਿਹੜਾ ਮਟੀਆ ਮੇਟ ਕੀਤਾ ਗਿਆ, ਮੈਂ ਮੈਂ ਬਾਰ-ਬਾਰ ਕਿਉਂ ਕਹਿ ਰਿਹਾ ਕਿ ਉੱਥੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਚੂੜੀਆਂ ਪਾਈਆਂ ਸੀ। ਹੋਮ ਮਿਨਿਸਟਰੀ ਕਿਹਦੇ ਕੋਲ ਆ? ਭਗਵੰਤ ਮਾਨ ਕੋਲ ਆ ਨਾ। ਭਗਵੰਤ ਮਾਨ ਦੀ ਹੋਮ ਮਿਨਿਸਟਰੀ ਦੇ ਕੰਟਰੋਲ ਦੇ ਹੋਣ ਤੋਂ ਬਾਅਦ, ਮੈਂ ਕਿਸੇ ਖਾਲਿਸਤਾਨੀ ਦੇ ਚੌਂਕ ਦੀ ਗੱਲ ਨਹੀਂ ਕਰ ਰਿਹਾ ਮੈਂ ਠੀਕ ਹੈ ਜੀ।
ਜੀ,
ਜੇ ਕਹਿ ਦੇਣ ਜੀ ਨਹੀਂ ਨਹੀਂ ਦੁਆਬੀ ਦਾ ਖਾਲਿਸਤਾਨੀ ਹੈਗਾ, ਮੈਂ ਖਾਲਿਸਤਾਨੀ ਵੀ ਹੈਗੇ ਆ, ਉਹ 'ਚ ਵੀ ਸਾਨੂੰ ਕੋਈ ਉਹ ਨਹੀਂ ਹੈਗਾ, ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ।
ਮੁਸਲਿਮ ਭਾਈਚਾਰੇ ਦੇ ਸ਼ਖਸ ਨੇ ਮੈਂ ਇੰਟਰਵਿਊ ਕੀਤੀ।
ਪਰ ਇਹ ਤੁਸੀਂ ਦੇਖੋ ਸਟੇਟ ਕਰਵਾ ਕੀ ਰਹੀ ਆ।